ਸਹੂਲਤਾਵਾਂ ਮਿਲਣ ਲੱਗ ਜਾਂਦੀਆਂ ਨੇ, ਜੇਕਰ ਲੋਕਾਂ ਦੀ ਕੋਈ ਪਰੇਸ਼ਾਨੀ ਹੈ, ਉਸ ਦੀ ਖਬਰ ਦਿਖਾਈ ਜਾਂਦੀ ਹੈ ਤਾਂ ਉਸ ਦਾ ਹੱਲ ਨਿਕਲਦਾ ਹੈ। ਇਸ ਤੋਂ ਵੱਡੀ ਖੁਸ਼ੀ ਅਦਾਰੇ ਲਈ ਵੀ ਨਹੀਂ ਹੁੰਦੀ। ਤਾਂ ਸਾਡੇ ਚੈਨਲ ਨੇ ਪ੍ਰਮੁੱਖਤਾ ਨਾਲ ਖਬਰ ਦਿਖਾਈ ਸੀ ਕੰਪਨੀ ਬਾਗ ਅੰਮ੍ਰਿਤਸਰ ਦਾ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਿਆ ਹੋਇਆ ਹੈ। ਕੰਪਨੀ ਬਾਗ ਦੇ ਵਿੱਚ ਪਹਿਲਾਂ ਲੋਕਾਂ ਦੀ ਚਹਿਲ ਪਹਿਲ ਲੱਗੀ ਹੁੰਦੀ ਸੀ, ਪਰ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਲੋਕ ਉੱਥੋਂ ਆਉਣੋਂ ਹਟ ਗਏ, ਕਿਉਂਕਿ ਉੱਥੋਂ ਦੀ ਸਾਫ਼ ਸਫਾਈ ਦਾ ਧਿਆਨ ਬਿਲਕੁਲ ਵੀ ਨਹੀਂ ਰੱਖਿਆ ਜਾ ਰਿਹਾ ਸੀ। ਜਦੋਂ On Air channel ਨੇ ਇਸ ਬਾਰੇ ਕਵਰੇਜ ਕੀਤੀ ਤਾਂ ਉੱਥੋਂ ਦੇ ਸਮਾਜ ਸੇਵੀ ਨੇ ਵੀ ਸਾਡੇ ਨਾਲ ਮਿਲ ਕੇ ਗੱਲਬਾਤ ਕੀਤੀ, ਦੱਸਿਆ ਸੀ ਕਿ ਕਿੰਨੇ ਬੁਰੇ ਹਾਲਾਤ ਨੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਰੇ ਹਰ punjabi ਜਾਣਦਾ ਹੈ, ਉਹਨਾਂ ਦੇ ਰਾਜ ਬਾਰੇ ਹਰ ਕੋਈ ਜਾਣਦਾ ਹੈ ਤੇ ਉਹਨਾਂ ਦੀ ਵਿਰਾਸਤ ਨੂੰ ਸੰਭਾਲਣਾ ਹੁਣ ਸਾਡੀ ਜ਼ਿੰਮੇਵਾਰੀ ਹੈ। ਤੇ ਇਸੇ ਤੇ ਚੱਲਦਿਆਂ ਹੋਇਆਂ ਜਦੋਂ ਇਹ ਖਬਰ ਨੂੰ ਅਸੀਂ ਨਸ਼ਰ ਕੀਤਾ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਹੁਣ ਹਰਕਤ ਵਿੱਚ ਆਇਆ ਹੈ। ਉਹਨਾਂ ਵੱਲੋਂ ਕੰਪਨੀ ਬਾਗ ਦੀ ਸਾਂਭ ਸੰਭਾਲ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਮੁੜ ਤੋਂ ਲੋਕ ਉੱਥੇ ਆਉਣਾ ਜਾਣਾ ਸ਼ੁਰੂ ਕਰ ਸਕਦੇ ਨੇ। ਤਾਂ ਆਓ ਦੇਖਦੇ ਹਾਂ ਉੱਥੋਂ ਦੇ ਹੁਣ ਕੀ ਹਾਲਾਤ ਨੇ ਤੇ ਕਿਸ ਤਰੀਕੇ ਨਾਲ ਸਮਾਜ ਸੇਵੀ ਵੀ ਜੋ ਇਸ ਕੰਮ ਵਿੱਚ ਅੱਗੇ ਲੱਗੇ ਹੋਏ ਸੀ ਉੱਥੇ ਪਹੁੰਚੇ ਨੇ ਤੇ ਸਾਡੇ ਤੇ ਤੁਹਾਡੇ ਆਪਣੇ ਪਿਆਰੇ On Air channel ਦਾ ਧੰਨਵਾਦ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਇਸ ਵਕਤ ਖੜਾ ਹਾਂ ਕੰਪਨੀ ਬਾਗ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਬੁੱਤ ਲੱਗਾ ਮੇਰੇ ਪਿੱਛੇ, ਯਾਦਗਾਰ ਹੈ ਉਹਨਾਂ ਦੀ। ਔਰ ਇੱਥੇ ਆਲੇ ਦੁਆਲੇ ਜਿਹੜੀ ਸਾਫ਼ ਸਫਾਈ ਆ ਕਾਰਪੋਰੇਸ਼ਨ ਵੱਲੋਂ ਕਰਾਈ ਜਾ ਰਹੀ ਆ, ਔਰ ਪਹਿਲਾਂ ਕਾਫੀ ਵੱਡਾ ਇੱਥੇ ਘਾਹ ਹੋ ਗਿਆ ਸੀਗਾ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਾਰਪੋਰੇਸ਼ਨ ਦਾ ਔਰ On Air channel ਦਾ, ਜਿਨ੍ਹਾਂ ਨੇ ਇਹ ਖਬਰ ਨੂੰ ਚਲਾਇਆ ਸੀਗਾ। ਬਹੁਤ ਬਹੁਤ ਧੰਨਵਾਦ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦਾ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ, ਏਡੀ ਵੱਡੀ ਸ਼ਖਸੀਅਤ, ਤੇ ਅੱਜ ਜਿਹੜਾ ਵਾ ਇੱਥੇ ਸਾਫ਼ ਸਫਾਈ ਦਾ ਕੰਮ ਆ ਪਿਛਲੇ ਦੋ ਤਿੰਨ ਦਿਨ ਤੋਂ ਚੱਲ ਰਿਹਾ। On Air ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਪ੍ਰਸ਼ਾਸਨ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਖੈਰ, ਜੇਕਰ ਤੁਹਾਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ, ਸਾਡੇ ਤੱਕ ਆਪਣੇ ਮੁੱਦੇ ਪਹੁੰਚਾ ਸਕਦੇ ਹੋ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਡੀ ਮੁਸ਼ਕਲਾਂ ਨੂੰ ਪ੍ਰਸ਼ਾਸਨ ਦੇ ਨਾਲ ਮਿਲ ਕੇ ਹੱਲ ਕਰਨ ਦੇ ਵਿੱਚ ਸਹਿਯੋਗ ਦੇ ਸਕੀਏ। ਅੰਮ੍ਰਿਤਸਰ ਤੋਂ ਸਿਮਰਦੀਪ ਸਿੰਘ ਦੀ ਰਿਪੋਰਟ, On Air. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਵੱਲੋਂ ਕੀਤੀ ਹੋਈ ਕਵਰੇਜ ਦਾ ਅਸਰ ਦੇਖਣ ਨੂੰ ਮਿਲਦਾ ਹੈ, ਲੋਕਾਂ ਨੂੰ ਸਹੂਲਤਾਵਾਂ ਮਿਲਣ ਲੱਗ ਜਾਂਦੀਆਂ ਨੇ। ਜੇਕਰ ਲੋਕਾਂ ਦੀ ਕੋਈ ਪਰੇਸ਼ਾਨੀ ਹੈ, ਉਸ ਦੀ ਖਬਰ ਦਿਖਾਈ ਜਾਂਦੀ ਹੈ ਤਾਂ ਉਸ ਦਾ ਹੱਲ ਨਿਕਲਦਾ ਹੈ। ਇਸ ਤੋਂ ਵੱਡੀ ਖੁਸ਼ੀ ਅਦਾਰੇ ਲਈ ਵੀ ਨਹੀਂ ਹੁੰਦੀ। ਤਾਂ ਸਾਡੇ ਚੈਨਲ ਨੇ ਪ੍ਰਮੁੱਖਤਾ ਨਾਲ ਖਬਰ ਦਿਖਾਈ ਸੀ ਕੰਪਨੀ ਬਾਗ ਅੰਮ੍ਰਿਤਸਰ ਦਾ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਿਆ ਹੋਇਆ ਹੈ। ਕੰਪਨੀ ਬਾਗ ਦੇ ਵਿੱਚ ਪਹਿਲਾਂ ਲੋਕਾਂ ਦੀ ਚਹਿਲ ਪਹਿਲ ਲੱਗੀ ਹੁੰਦੀ ਸੀ, ਪਰ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਲੋਕ ਉੱਥੋਂ ਆਉਣੋਂ ਹਟ ਗਏ, ਕਿਉਂਕਿ ਉੱਥੋਂ ਦੀ ਸਾਫ਼ ਸਫਾਈ ਦਾ ਧਿਆਨ ਬਿਲਕੁਲ ਵੀ ਨਹੀਂ ਰੱਖਿਆ ਜਾ ਰਿਹਾ ਸੀ। ਜਦੋਂ On Air channel ਨੇ ਇਸ ਬਾਰੇ ਕਵਰੇਜ ਕੀਤੀ ਤਾਂ ਉੱਥੋਂ ਦੇ ਸਮਾਜ ਸੇਵੀ ਨੇ ਵੀ ਸਾਡੇ ਨਾਲ ਮਿਲ ਕੇ ਗੱਲਬਾਤ ਕੀਤੀ, ਦੱਸਿਆ ਸੀ ਕਿ ਕਿੰਨੇ ਬੁਰੇ ਹਾਲਾਤ ਨੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਰੇ ਹਰ punjabi ਜਾਣਦਾ ਹੈ, ਉਹਨਾਂ ਦੇ ਰਾਜ ਬਾਰੇ ਹਰ ਕੋਈ ਜਾਣਦਾ ਹੈ ਤੇ ਉਹਨਾਂ ਦੀ ਵਿਰਾਸਤ ਨੂੰ ਸੰਭਾਲਣਾ ਹੁਣ ਸਾਡੀ ਜ਼ਿੰਮੇਵਾਰੀ ਹੈ। ਤੇ ਇਸੇ ਤੇ ਚੱਲਦਿਆਂ ਹੋਇਆਂ ਜਦੋਂ ਇਹ ਖਬਰ ਨੂੰ ਅਸੀਂ ਨਸ਼ਰ ਕੀਤਾ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਹੁਣ ਹਰਕਤ ਵਿੱਚ ਆਇਆ ਹੈ। ਉਹਨਾਂ ਵੱਲੋਂ ਕੰਪਨੀ ਬਾਗ ਦੀ ਸਾਂਭ ਸੰਭਾਲ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਮੁੜ ਤੋਂ ਲੋਕ ਉੱਥੇ ਆਉਣਾ ਜਾਣਾ ਸ਼ੁਰੂ ਕਰ ਸਕਦੇ ਨੇ। ਤਾਂ ਆਓ ਦੇਖਦੇ ਹਾਂ ਉੱਥੋਂ ਦੇ ਹੁਣ ਕੀ ਹਾਲਾਤ ਨੇ ਤੇ ਕਿਸ ਤਰੀਕੇ ਨਾਲ ਸਮਾਜ ਸੇਵੀ ਵੀ ਜੋ ਇਸ ਕੰਮ ਵਿੱਚ ਅੱਗੇ ਲੱਗੇ ਹੋਏ ਸੀ ਉੱਥੇ ਪਹੁੰਚੇ ਨੇ ਤੇ ਸਾਡੇ ਤੇ ਤੁਹਾਡੇ ਆਪਣੇ ਪਿਆਰੇ On Air channel ਦਾ ਧੰਨਵਾਦ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਇਸ ਵਕਤ ਖੜਾ ਹਾਂ ਕੰਪਨੀ ਬਾਗ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਬੁੱਤ ਲੱਗਾ ਮੇਰੇ ਪਿੱਛੇ, ਯਾਦਗਾਰ ਹੈ ਉਹਨਾਂ ਦੀ। ਔਰ ਇੱਥੇ ਆਲੇ ਦੁਆਲੇ ਜਿਹੜੀ ਸਾਫ਼ ਸਫਾਈ ਆ ਕਾਰਪੋਰੇਸ਼ਨ ਵੱਲੋਂ ਕਰਾਈ ਜਾ ਰਹੀ ਆ, ਪਰ ਪਹਿਲਾਂ ਕਾਫੀ ਵੱਡਾ ਇੱਥੇ ਘਾਹ ਹੋ ਗਿਆ ਸੀਗਾ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਾਰਪੋਰੇਸ਼ਨ ਦਾ ਔਰ On Air channel ਦਾ, ਜਿਨ੍ਹਾਂ ਨੇ ਇਹ ਖਬਰ ਨੂੰ ਚਲਾਇਆ ਸੀਗਾ। ਬਹੁਤ ਬਹੁਤ ਧੰਨਵਾਦ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦਾ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ, ਏਡੀ ਵੱਡੀ ਸ਼ਖਸੀਅਤ, ਤੇ ਅੱਜ ਜਿਹੜਾ ਵਾ ਇੱਥੇ ਸਾਫ਼ ਸਫਾਈ ਦਾ ਕੰਮ ਆ ਪਿਛਲੇ ਦੋ ਤਿੰਨ ਦਿਨ ਤੋਂ ਚੱਲ ਰਿਹਾ। On Air ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਪ੍ਰਸ਼ਾਸਨ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਖੈਰ, ਜੇਕਰ ਤੁਹਾਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ, ਸਾਡੇ ਤੱਕ ਆਪਣੇ ਮੁੱਦੇ ਪਹੁੰਚਾ ਸਕਦੇ ਹੋ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਡੀ ਮੁਸ਼ਕਲਾਂ ਨੂੰ ਪ੍ਰਸ਼ਾਸਨ ਦੇ ਨਾਲ ਮਿਲ ਕੇ ਹੱਲ ਕਰਨ ਦੇ ਵਿੱਚ ਸਹਿਯੋਗ ਦੇ ਸਕੀਏ। ਅੰਮ੍ਰਿਤਸਰ ਤੋਂ ਸਿਮਰਦੀਪ ਸਿੰਘ ਦੀ ਰਿਪੋਰਟ On Air। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਵੱਲੋਂ ਕੀਤੀ ਹੋਈ ਕਵਰੇਜ ਦਾ ਅਸਰ ਦੇਖਣ ਨੂੰ ਮਿਲਦਾ ਹੈ, ਲੋਕਾਂ ਨੂੰ ਸਹੂਲਤਾਵਾਂ ਮਿਲਣ ਲੱਗ ਜਾਂਦੀਆਂ ਨੇ। ਜੇਕਰ ਲੋਕਾਂ ਦੀ ਕੋਈ ਪਰੇਸ਼ਾਨੀ ਹੈ, ਉਸ ਦੀ ਖਬਰ ਦਿਖਾਈ ਜਾਂਦੀ ਹੈ ਤਾਂ ਉਸ ਦਾ ਹੱਲ ਨਿਕਲਦਾ ਹੈ। ਇਸ ਤੋਂ ਵੱਡੀ ਖੁਸ਼ੀ ਅਦਾਰੇ ਲਈ ਵੀ ਨਹੀਂ ਹੁੰਦੀ। ਤਾਂ ਸਾਡੇ ਚੈਨਲ ਨੇ ਪ੍ਰਮੁੱਖਤਾ ਨਾਲ ਖਬਰ ਦਿਖਾਈ ਸੀ ਕੰਪਨੀ ਬਾਗ ਅੰਮ੍ਰਿਤਸਰ ਦਾ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਿਆ ਹੋਇਆ ਹੈ। ਕੰਪਨੀ ਬਾਗ ਦੇ ਵਿੱਚ ਪਹਿਲਾਂ ਲੋਕਾਂ ਦੀ ਚਹਿਲ ਪਹਿਲ ਲੱਗੀ ਹੁੰਦੀ ਸੀ, ਪਰ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਲੋਕ ਉੱਥੋਂ ਆਉਣੋਂ ਹਟ ਗਏ, ਕਿਉਂਕਿ ਉੱਥੋਂ ਦੀ ਸਾਫ਼ ਸਫਾਈ ਦਾ ਧਿਆਨ ਬਿਲਕੁਲ ਵੀ ਨਹੀਂ ਰੱਖਿਆ ਜਾ ਰਿਹਾ ਸੀ। ਜਦੋਂ On Air channel ਨੇ ਇਸ ਬਾਰੇ ਕਵਰੇਜ ਕੀਤੀ ਤਾਂ ਉੱਥੋਂ ਦੇ ਸਮਾਜ ਸੇਵੀ ਨੇ ਵੀ ਸਾਡੇ ਨਾਲ ਮਿਲ ਕੇ ਗੱਲਬਾਤ ਕੀਤੀ, ਦੱਸਿਆ ਸੀ ਕਿ ਕਿੰਨੇ ਬੁਰੇ ਹਾਲਾਤ ਨੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਰੇ ਹਰ punjabi ਜਾਣਦਾ ਹੈ, ਉਹਨਾਂ ਦੇ ਰਾਜ ਬਾਰੇ ਹਰ ਕੋਈ ਜਾਣਦਾ ਹੈ ਤੇ ਉਹਨਾਂ ਦੀ ਵਿਰਾਸਤ ਨੂੰ ਸੰਭਾਲਣਾ ਹੁਣ ਸਾਡੀ ਜ਼ਿੰਮੇਵਾਰੀ ਹੈ। ਤੇ ਇਸੇ ਤੇ ਚੱਲਦਿਆਂ ਹੋਇਆਂ ਜਦੋਂ ਇਹ ਖਬਰ ਨੂੰ ਅਸੀਂ ਨਸ਼ਰ ਕੀਤਾ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਹੁਣ ਹਰਕਤ ਵਿੱਚ ਆਇਆ ਹੈ। ਉਹਨਾਂ ਵੱਲੋਂ ਕੰਪਨੀ ਬਾਗ ਦੀ ਸਾਂਭ ਸੰਭਾਲ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਮੁੜ ਤੋਂ ਲੋਕ ਉੱਥੇ ਆਉਣਾ ਜਾਣਾ ਸ਼ੁਰੂ ਕਰ ਸਕਦੇ ਨੇ। ਤਾਂ ਆਓ ਦੇਖਦੇ ਹਾਂ ਉੱਥੋਂ ਦੇ ਹੁਣ ਕੀ ਹਾਲਾਤ ਨੇ ਤੇ ਕਿਸ ਤਰੀਕੇ ਨਾਲ ਸਮਾਜ ਸੇਵੀ ਵੀ ਜੋ ਇਸ ਕੰਮ ਵਿੱਚ ਅੱਗੇ ਲੱਗੇ ਹੋਏ ਸੀ ਉੱਥੇ ਪਹੁੰਚੇ ਨੇ ਤੇ ਸਾਡੇ ਤੇ ਤੁਹਾਡੇ ਆਪਣੇ ਪਿਆਰੇ On Air channel ਦਾ ਧੰਨਵਾਦ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਮੈਂ ਇਸ ਵਕਤ ਖੜਾ ਹਾਂ ਕੰਪਨੀ ਬਾਗ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਬੁੱਤ ਲੱਗਾ ਮੇਰੇ ਪਿੱਛੇ, ਯਾਦਗਾਰ ਹੈ ਉਹਨਾਂ ਦੀ। ਔਰ ਇੱਥੇ ਆਲੇ ਦੁਆਲੇ ਜਿਹੜੀ ਸਾਫ਼ ਸਫਾਈ ਆ ਕਾਰਪੋਰੇਸ਼ਨ ਵੱਲੋਂ ਕਰਾਈ ਜਾ ਰਹੀ ਆ, ਔਰ ਪਹਿਲਾਂ ਕਾਫੀ ਵੱਡਾ ਇੱਥੇ ਘਾਹ ਹੋ ਗਿਆ ਸੀਗਾ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਾਰਪੋਰੇਸ਼ਨ ਦਾ ਔਰ On Air channel ਦਾ, ਜਿਨ੍ਹਾਂ ਨੇ ਇਹ ਖਬਰ ਨੂੰ ਚਲਾਇਆ ਸੀਗਾ। ਬਹੁਤ ਬਹੁਤ ਧੰਨਵਾਦ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦਾ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ, ਏਡੀ ਵੱਡੀ ਸ਼ਖਸੀਅਤ, ਤੇ ਅੱਜ ਜਿਹੜਾ ਵਾ ਇੱਥੇ ਸਾਫ਼ ਸਫਾਈ ਦਾ ਕੰਮ ਆ ਪਿਛਲੇ ਦੋ ਤਿੰਨ ਦਿਨ ਤੋਂ ਚੱਲ ਰਿਹਾ। On Air ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਪ੍ਰਸ਼ਾਸਨ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਖੈਰ, ਜੇਕਰ ਤੁਹਾਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ, ਸਾਡੇ ਤੱਕ ਆਪਣੇ ਮੁੱਦੇ ਪਹੁੰਚਾ ਸਕਦੇ ਹੋ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਡੀ ਮੁਸ਼ਕਲਾਂ ਨੂੰ ਪ੍ਰਸ਼ਾਸਨ ਦੇ ਨਾਲ ਮਿਲ ਕੇ ਹੱਲ ਕਰਨ ਦੇ ਵਿੱਚ ਸਹਿਯੋਗ ਦੇ ਸਕੀਏ। ਅੰਮ੍ਰਿਤਸਰ ਤੋਂ ਸਿਮਰਦੀਪ ਸਿੰਘ ਦੀ ਰਿਪੋਰਟ, On Air. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਵੱਲੋਂ ਕੀਤੀ ਹੋਈ ਕਵਰੇਜ ਦਾ ਅਸਰ ਦੇਖਣ ਨੂੰ ਮਿਲਦਾ ਹੈ। ਲੋਕ ਸਫਾਈ ਦਾ ਧਿਆਨ ਬਿਲਕੁਲ ਵੀ ਨਹੀਂ ਰੱਖਿਆ ਜਾ ਰਿਹਾ ਸੀ। ਜਦੋਂ On Air channel ਨੇ ਇਸ ਬਾਰੇ ਕਵਰੇਜ ਕੀਤੀ ਤਾਂ ਉੱਥੋਂ ਦੇ ਸਮਾਜ ਸੇਵੀ ਨੇ ਵੀ ਸਾਡੇ ਨਾਲ ਮਿਲ ਕੇ ਗੱਲਬਾਤ ਕੀਤੀ, ਦੱਸਿਆ ਸੀ ਕਿ ਕਿੰਨੇ ਬੁਰੇ ਹਾਲਾਤ ਨੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਰੇ ਹਰ punjabi ਜਾਣਦਾ ਹੈ, ਉਹਨਾਂ ਦੇ ਰਾਜ ਬਾਰੇ ਹਰ ਕੋਈ ਜਾਣਦਾ ਹੈ ਤੇ ਉਹਨਾਂ ਦੀ ਵਿਰਾਸਤ ਨੂੰ ਸੰਭਾਲਣਾ ਹੁਣ ਸਾਡੀ ਜ਼ਿੰਮੇਵਾਰੀ ਹੈ। ਤੇ ਇਸੇ ਤੇ ਚੱਲਦਿਆਂ ਹੋਇਆਂ ਜਦੋਂ ਇਹ ਖਬਰ ਨੂੰ ਅਸੀਂ ਨਸ਼ਰ ਕੀਤਾ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਹੁਣ ਹਰਕਤ ਵਿੱਚ ਆਇਆ ਹੈ। ਉਹਨਾਂ ਵੱਲੋਂ ਕੰਪਨੀ ਬਾਗ ਦੀ ਸਾਂਭ ਸੰਭਾਲ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਮੁੜ ਤੋਂ ਲੋਕ ਉੱਥੇ ਆਉਣਾ ਜਾਣਾ ਸ਼ੁਰੂ ਕਰ ਸਕਦੇ ਨੇ। ਤਾਂ ਆਓ ਦੇਖਦੇ ਹਾਂ ਉੱਥੋਂ ਦੇ ਹੁਣ ਕੀ ਹਾਲਾਤ ਨੇ ਤੇ ਕਿਸ ਤਰੀਕੇ ਨਾਲ ਸਮਾਜ ਸੇਵੀ ਵੀ ਜੋ ਇਸ ਕੰਮ ਵਿੱਚ ਅੱਗੇ ਲੱਗੇ ਹੋਏ ਸੀ ਉੱਥੇ ਪਹੁੰਚੇ ਨੇ ਤੇ ਸਾਡੇ ਤੇ ਤੁਹਾਡੇ ਆਪਣੇ ਪਿਆਰੇ On Air channel ਦਾ ਧੰਨਵਾਦ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਇਸ ਵਕਤ ਖੜਾ ਹਾਂ ਕੰਪਨੀ ਬਾਗ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਬੁੱਤ ਲੱਗਾ ਮੇਰੇ ਪਿੱਛੇ, ਯਾਦਗਾਰ ਹੈ ਉਹਨਾਂ ਦੀ। ਔਰ ਇੱਥੇ ਆਲੇ ਦੁਆਲੇ ਜਿਹੜੀ ਸਾਫ਼ ਸਫਾਈ ਆ ਕਾਰਪੋਰੇਸ਼ਨ ਵੱਲੋਂ ਕਰਾਈ ਜਾ ਰਹੀ ਆ, ਔਰ ਪਹਿਲਾਂ ਕਾਫੀ ਵੱਡਾ ਇੱਥੇ ਘਾਹ ਹੋ ਗਿਆ ਸੀਗਾ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਾਰਪੋਰੇਸ਼ਨ ਦਾ ਔਰ On Air channel ਦਾ, ਜਿਨ੍ਹਾਂ ਨੇ ਇਹ ਖਬਰ ਨੂੰ ਚਲਾਇਆ ਸੀਗਾ। ਬਹੁਤ ਬਹੁਤ ਧੰਨਵਾਦ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦਾ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ, ਏਡੀ ਵੱਡੀ ਸ਼ਖਸੀਅਤ, ਤੇ ਅੱਜ ਜਿਹੜਾ ਵਾ ਇੱਥੇ ਸਾਫ਼ ਸਫਾਈ ਦਾ ਕੰਮ ਆ ਪਿਛਲੇ ਦੋ ਤਿੰਨ ਦਿਨ ਤੋਂ ਚੱਲ ਰਿਹਾ। On Air ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਪ੍ਰਸ਼ਾਸਨ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਖੈਰ, ਜੇਕਰ ਤੁਹਾਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ, ਸਾਡੇ ਤੱਕ ਆਪਣੇ ਮੁੱਦੇ ਪਹੁੰਚਾ ਸਕਦੇ ਹੋ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਡੀ ਮੁਸ਼ਕਲਾਂ ਨੂੰ ਪ੍ਰਸ਼ਾਸਨ ਦੇ ਨਾਲ ਮਿਲ ਕੇ ਹੱਲ ਕਰਨ ਦੇ ਵਿੱਚ ਸਹਿਯੋਗ ਦੇ ਸਕੀਏ। ਅੰਮ੍ਰਿਤਸਰ ਤੋਂ ਸਿਮਰਦੀਪ ਸਿੰਘ ਦੀ ਰਿਪੋਰਟ, On Air. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ।
ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਵੱਲੋਂ ਕੀਤੀ ਹੋਈ ਕਵਰੇਜ ਦਾ ਅਸਰ ਦੇਖਣ ਨੂੰ ਮਿਲਦਾ ਹੈ, ਲੋਕਾਂ ਨੂੰ ਸਹੂਲਤਾਵਾਂ ਮਿਲਣ ਲੱਗ ਜਾਂਦੀਆਂ ਨੇ। ਜੇਕਰ ਲੋਕਾਂ ਦੀ ਕੋਈ ਪਰੇਸ਼ਾਨੀ ਹੈ, ਉਸ ਦੀ ਖਬਰ ਦਿਖਾਈ ਜਾਂਦੀ ਹੈ ਤਾਂ ਉਸ ਦਾ ਹੱਲ ਨਿਕਲਦਾ ਹੈ। ਇਸ ਤੋਂ ਵੱਡੀ ਖੁਸ਼ੀ ਅਦਾਰੇ ਲਈ ਵੀ ਨਹੀਂ ਹੁੰਦੀ। ਤਾਂ ਸਾਡੇ ਚੈਨਲ ਨੇ ਪ੍ਰਮੁੱਖਤਾ ਨਾਲ ਖਬਰ ਦਿਖਾਈ ਸੀ ਕੰਪਨੀ ਬਾਗ ਅੰਮ੍ਰਿਤਸਰ ਦਾ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਿਆ ਹੋਇਆ ਹੈ। ਕੰਪਨੀ ਬਾਗ ਦੇ ਵਿੱਚ ਪਹਿਲਾਂ ਲੋਕਾਂ ਦੀ ਚਹਿਲ ਪਹਿਲ ਲੱਗੀ ਹੁੰਦੀ ਸੀ, ਪਰ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਲੋਕ ਉੱਥੋਂ ਆਉਣੋਂ ਹਟ ਗਏ, ਕਿਉਂਕਿ ਉੱਥੋਂ ਦੀ ਸਾਫ਼ ਸਫਾਈ ਦਾ ਧਿਆਨ ਬਿਲਕੁਲ ਵੀ ਨਹੀਂ ਰੱਖਿਆ ਜਾ ਰਿਹਾ ਸੀ। ਜਦੋਂ On Air channel ਨੇ ਇਸ ਬਾਰੇ ਕਵਰੇਜ ਕੀਤੀ ਤਾਂ ਉੱਥੋਂ ਦੇ ਸਮਾਜ ਸੇਵੀ ਨੇ ਵੀ ਸਾਡੇ ਨਾਲ ਮਿਲ ਕੇ ਗੱਲਬਾਤ ਕੀਤੀ, ਦੱਸਿਆ ਸੀ ਕਿ ਕਿੰਨੇ ਬੁਰੇ ਹਾਲਾਤ ਨੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਰੇ ਹਰ punjabi ਜਾਣਦਾ ਹੈ, ਉਹਨਾਂ ਦੇ ਰਾਜ ਬਾਰੇ ਹਰ ਕੋਈ ਜਾਣਦਾ ਹੈ ਤੇ ਉਹਨਾਂ ਦੀ ਵਿਰਾਸਤ ਨੂੰ ਸੰਭਾਲਣਾ ਹੁਣ ਸਾਡੀ ਜ਼ਿੰਮੇਵਾਰੀ ਹੈ। ਤੇ ਇਸੇ ਤੇ ਚੱਲਦਿਆਂ ਹੋਇਆਂ ਜਦੋਂ ਇਹ ਖਬਰ ਨੂੰ ਅਸੀਂ ਨਸ਼ਰ ਕੀਤਾ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਹੁਣ ਹਰਕਤ ਵਿੱਚ ਆਇਆ ਹੈ। ਉਹਨਾਂ ਵੱਲੋਂ ਕੰਪਨੀ ਬਾਗ ਦੀ ਸਾਂਭ ਸੰਭਾਲ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਮੁੜ ਤੋਂ ਲੋਕ ਉੱਥੇ ਆਉਣਾ ਜਾਣਾ ਸ਼ੁਰੂ ਕਰ ਸਕਦੇ ਨੇ। ਤਾਂ ਆਓ ਦੇਖਦੇ ਹਾਂ ਉੱਥੋਂ ਦੇ ਹੁਣ ਕੀ ਹਾਲਾਤ ਨੇ ਤੇ ਕਿਸ ਤਰੀਕੇ ਨਾਲ ਸਮਾਜ ਸੇਵੀ ਵੀ ਜੋ ਇਸ ਕੰਮ ਵਿੱਚ ਅੱਗੇ ਲੱਗੇ ਹੋਏ ਸੀ ਉੱਥੇ ਪਹੁੰਚੇ ਨੇ ਤੇ ਸਾਡੇ ਤੇ ਤੁਹਾਡੇ ਆਪਣੇ ਪਿਆਰੇ On Air ਚੈਨਲ ਦਾ ਧੰਨਵਾਦ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਇਸ ਵਕਤ ਖੜਾ ਹਾਂ ਕੰਪਨੀ ਬਾਗ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਬੁੱਤ ਲੱਗਾ ਮੇਰੇ ਪਿੱਛੇ, ਯਾਦਗਾਰ ਹੈ ਉਹਨਾਂ ਦੀ। ਔਰ ਇੱਥੇ ਆਲੇ ਦੁਆਲੇ ਜਿਹੜੀ ਸਾਫ਼ ਸਫਾਈ ਆ ਕਾਰਪੋਰੇਸ਼ਨ ਵੱਲੋਂ ਕਰਾਈ ਜਾ ਰਹੀ ਆ, ਔਰ ਪਹਿਲਾਂ ਕਾਫੀ ਵੱਡਾ ਇੱਥੇ ਘਾਹ ਹੋ ਗਿਆ ਸੀਗਾ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਾਰਪੋਰੇਸ਼ਨ ਦਾ ਔਰ On Air ਚੈਨਲ ਦਾ, ਜਿਨ੍ਹਾਂ ਨੇ ਇਹ ਖਬਰ ਨੂੰ ਚਲਾਇਆ ਸੀਗਾ। ਬਹੁਤ ਬਹੁਤ ਧੰਨਵਾਦ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦਾ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ, ਏਡੀ ਵੱਡੀ ਸ਼ਖਸੀਅਤ, ਤੇ ਅੱਜ ਜਿਹੜਾ ਵਾ ਇੱਥੇ ਸਾਫ਼ ਸਫਾਈ ਦਾ ਕੰਮ ਆ ਪਿਛਲੇ ਦੋ ਤਿੰਨ ਦਿਨ ਤੋਂ ਚੱਲ ਰਿਹਾ। On Air ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਪ੍ਰਸ਼ਾਸਨ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਖੈਰ, ਜੇਕਰ ਤੁਹਾਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ, ਸਾਡੇ ਤੱਕ ਆਪਣੇ ਮੁੱਦੇ ਪਹੁੰਚਾ ਸਕਦੇ ਹੋ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਡੀ ਮੁਸ਼ਕਲਾਂ ਨੂੰ ਪ੍ਰਸ਼ਾਸਨ ਦੇ ਨਾਲ ਮਿਲ ਕੇ ਹੱਲ ਕਰਨ ਦੇ ਵਿੱਚ ਸਹਿਯੋਗ ਦੇ ਸਕੀਏ। ਅੰਮ੍ਰਿਤਸਰ ਤੋਂ ਸਿਮਰਦੀਪ ਸਿੰਘ ਦੀ ਰਿਪੋਰਟ, On Air. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਵੱਲੋਂ ਕੀਤੀ ਹੋਈ ਕਵਰੇਜ ਦਾ ਅਸਰ ਦੇਖਣ ਨੂੰ ਮਿਲਦਾ ਹੈ, ਲੋਕਾਂ ਨੂੰ ਸਹੂਲਤਾਵਾਂ ਮਿਲਣ ਲੱਗ ਜਾਂਦੀਆਂ ਨੇ। ਜੇਕਰ ਲੋਕਾਂ ਦੀ ਕੋਈ ਪਰੇਸ਼ਾਨੀ ਹੈ, ਉਸ ਦੀ ਖਬਰ ਦਿਖਾਈ ਜਾਂਦੀ ਹੈ ਤਾਂ ਉਸ ਦਾ ਹੱਲ ਨਿਕਲਦਾ ਹੈ। ਇਸ ਤੋਂ ਵੱਡੀ ਖੁਸ਼ੀ ਅਦਾਰੇ ਲਈ ਵੀ ਨਹੀਂ ਹੁੰਦੀ। ਤਾਂ ਸਾਡੇ ਚੈਨਲ ਨੇ ਪ੍ਰਮੁੱਖਤਾ ਨਾਲ ਖਬਰ ਦਿਖਾਈ ਸੀ ਕੰਪਨੀ ਬਾਗ ਅੰਮ੍ਰਿਤਸਰ ਦਾ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਿਆ ਹੋਇਆ ਹੈ। ਕੰਪਨੀ ਬਾਗ ਦੇ ਵਿੱਚ ਪਹਿਲਾਂ ਲੋਕਾਂ ਦੀ ਚਹਿਲ ਪਹਿਲ ਲੱਗੀ ਹੁੰਦੀ ਸੀ, ਪਰ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਲੋਕ ਉੱਥੋਂ ਆਉਣੋਂ ਹਟ ਗਏ, ਕਿਉਂਕਿ ਉੱਥੋਂ ਦੀ ਸਾਫ਼ ਸਫਾਈ ਦਾ ਧਿਆਨ ਬਿਲਕੁਲ ਵੀ ਨਹੀਂ ਰੱਖਿਆ ਜਾ ਰਿਹਾ ਸੀ। ਜਦੋਂ On Air ਚੈਨਲ ਨੇ ਇਸ ਬਾਰੇ ਕਵਰੇਜ ਕੀਤੀ ਤਾਂ ਉੱਥੋਂ ਦੇ ਸਮਾਜ ਸੇਵੀ ਨੇ ਵੀ ਸਾਡੇ ਨਾਲ ਮਿਲ ਕੇ ਗੱਲਬਾਤ ਕੀਤੀ, ਦੱਸਿਆ ਸੀ ਕਿ ਕਿੰਨੇ ਬੁਰੇ ਹਾਲਾਤ ਨੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਰੇ ਹਰ punjabi ਜਾਣਦਾ ਹੈ, ਉਹਨਾਂ ਦੇ ਰਾਜ ਬਾਰੇ ਹਰ ਕੋਈ ਜਾਣਦਾ ਹੈ ਤੇ ਉਹਨਾਂ ਦੀ ਵਿਰਾਸਤ ਨੂੰ ਸੰਭਾਲਣਾ ਹੁਣ ਸਾਡੀ ਜ਼ਿੰਮੇਵਾਰੀ ਹੈ। ਤੇ ਇਸੇ ਤੇ ਚੱਲਦਿਆਂ ਹੋਇਆਂ ਜਦੋਂ ਇਹ ਖਬਰ ਨੂੰ ਅਸੀਂ ਨਸ਼ਰ ਕੀਤਾ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਹੁਣ ਹਰਕਤ ਵਿੱਚ ਆਇਆ ਹੈ। ਉਹਨਾਂ ਵੱਲੋਂ ਕੰਪਨੀ ਬਾਗ ਦੀ ਸਾਂਭ ਸੰਭਾਲ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਮੁੜ ਤੋਂ ਲੋਕ ਉੱਥੇ ਆਉਣਾ ਜਾਣਾ ਸ਼ੁਰੂ ਕਰ ਸਕਦੇ ਨੇ। ਤਾਂ ਆਓ ਦੇਖਦੇ ਹਾਂ ਉੱਥੋਂ ਦੇ ਹੁਣ ਕੀ ਹਾਲਾਤ ਨੇ ਤੇ ਕਿਸ ਤਰੀਕੇ ਨਾਲ ਸਮਾਜ ਸੇਵੀ ਵੀ ਜੋ ਇਸ ਕੰਮ ਵਿੱਚ ਅੱਗੇ ਲੱਗੇ ਹੋਏ ਸੀ ਉੱਥੇ ਪਹੁੰਚੇ ਨੇ ਤੇ ਸਾਡੇ ਤੇ ਤੁਹਾਡੇ ਆਪਣੇ ਪਿਆਰੇ On Air channel ਦਾ ਧੰਨਵਾਦ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਇਸ ਵਕਤ ਖੜਾ ਹਾਂ ਕੰਪਨੀ ਬਾਗ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਬੁੱਤ ਲੱਗਾ ਮੇਰੇ ਪਿੱਛੇ, ਯਾਦਗਾਰ ਹੈ ਉਹਨਾਂ ਦੀ। ਔਰ ਇੱਥੇ ਆਲੇ ਦੁਆਲੇ ਜਿਹੜੀ ਸਾਫ਼ ਸਫਾਈ ਆ ਕਾਰਪੋਰੇਸ਼ਨ ਵੱਲੋਂ ਕਰਾਈ ਜਾ ਰਹੀ ਆ, ਪਰ ਪਹਿਲਾਂ ਕਾਫੀ ਵੱਡਾ ਇੱਥੇ ਘਾਹ ਹੋ ਗਿਆ ਸੀਗਾ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਾਰਪੋਰੇਸ਼ਨ ਦਾ ਔਰ On Air channel ਦਾ, ਜਿਨ੍ਹਾਂ ਨੇ ਇਹ ਖਬਰ ਨੂੰ ਚਲਾਇਆ ਸੀਗਾ। ਬਹੁਤ ਬਹੁਤ ਧੰਨਵਾਦ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦਾ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ, ਏਡੀ ਵੱਡੀ ਸ਼ਖਸੀਅਤ, ਤੇ ਅੱਜ ਜਿਹੜਾ ਵਾ ਇੱਥੇ ਸਾਫ਼ ਸਫਾਈ ਦਾ ਕੰਮ ਆ ਪਿਛਲੇ ਦੋ ਤਿੰਨ ਦਿਨ ਤੋਂ ਚੱਲ ਰਿਹਾ। On Air ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਪ੍ਰਸ਼ਾਸਨ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਖੈਰ, ਜੇਕਰ ਤੁਹਾਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ, ਸਾਡੇ ਤੱਕ ਆਪਣੇ ਮੁੱਦੇ ਪਹੁੰਚਾ ਸਕਦੇ ਹੋ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਡੀ ਮੁਸ਼ਕਲਾਂ ਨੂੰ ਪ੍ਰਸ਼ਾਸਨ ਦੇ ਨਾਲ ਮਿਲ ਕੇ ਹੱਲ ਕਰਨ ਦੇ ਵਿੱਚ ਸਹਿਯੋਗ ਦੇ ਸਕੀਏ। ਅੰਮ੍ਰਿਤਸਰ ਤੋਂ ਸਿਮਰਦੀਪ ਸਿੰਘ ਦੀ ਰਿਪੋਰਟ On Air। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਵੱਲੋਂ ਕੀਤੀ ਹੋਈ ਕਵਰੇਜ ਦਾ ਅਸਰ ਦੇਖਣ ਨੂੰ ਮਿਲਦਾ ਹੈ, ਲੋਕਾਂ ਨੂੰ ਸਹੂਲਤਾਵਾਂ ਮਿਲਣ ਲੱਗ ਜਾਂਦੀਆਂ ਨੇ। ਜੇਕਰ ਲੋਕਾਂ ਦੀ ਕੋਈ ਪਰੇਸ਼ਾਨੀ ਹੈ, ਉਸ ਦੀ ਖਬਰ ਦਿਖਾਈ ਜਾਂਦੀ ਹੈ ਤਾਂ ਉਸ ਦਾ ਹੱਲ ਨਿਕਲਦਾ ਹੈ। ਇਸ ਤੋਂ ਵੱਡੀ ਖੁਸ਼ੀ ਅਦਾਰੇ ਲਈ ਵੀ ਨਹੀਂ ਹੁੰਦੀ। ਤਾਂ ਸਾਡੇ ਚੈਨਲ ਨੇ ਪ੍ਰਮੁੱਖਤਾ ਨਾਲ ਖਬਰ ਦਿਖਾਈ ਸੀ ਕੰਪਨੀ ਬਾਗ ਅੰਮ੍ਰਿਤਸਰ ਦਾ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਿਆ ਹੋਇਆ ਹੈ। ਕੰਪਨੀ ਬਾਗ ਦੇ ਵਿੱਚ ਪਹਿਲਾਂ ਲੋਕਾਂ ਦੀ ਚਹਿਲ ਪਹਿਲ ਲੱਗੀ ਹੁੰਦੀ ਸੀ, ਪਰ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਲੋਕ ਉੱਥੋਂ ਆਉਣੋਂ ਹਟ ਗਏ, ਕਿਉਂਕਿ ਉੱਥੋਂ ਦੀ ਸਾਫ਼ ਸਫਾਈ ਦਾ ਧਿਆਨ ਬਿਲਕੁਲ ਵੀ ਨਹੀਂ ਰੱਖਿਆ ਜਾ ਰਿਹਾ ਸੀ। ਜਦੋਂ On Air channel ਨੇ ਇਸ ਬਾਰੇ ਕਵਰੇਜ ਕੀਤੀ ਤਾਂ ਉੱਥੋਂ ਦੇ ਸਮਾਜ ਸੇਵੀ ਨੇ ਵੀ ਸਾਡੇ ਨਾਲ ਮਿਲ ਕੇ ਗੱਲਬਾਤ ਕੀਤੀ, ਦੱਸਿਆ ਸੀ ਕਿ ਕਿੰਨੇ ਬੁਰੇ ਹਾਲਾਤ ਨੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਰੇ ਹਰ punjabi ਜਾਣਦਾ ਹੈ, ਉਹਨਾਂ ਦੇ ਰਾਜ ਬਾਰੇ ਹਰ ਕੋਈ ਜਾਣਦਾ ਹੈ ਤੇ ਉਹਨਾਂ ਦੀ ਵਿਰਾਸਤ ਨੂੰ ਸੰਭਾਲਣਾ ਹੁਣ ਸਾਡੀ ਜ਼ਿੰਮੇਵਾਰੀ ਹੈ। ਤੇ ਇਸੇ ਤੇ ਚੱਲਦਿਆਂ ਹੋਇਆਂ ਜਦੋਂ ਇਹ ਖਬਰ ਨੂੰ ਅਸੀਂ ਨਸ਼ਰ ਕੀਤਾ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਹੁਣ ਹਰਕਤ ਵਿੱਚ ਆਇਆ ਹੈ। ਉਹਨਾਂ ਵੱਲੋਂ ਕੰਪਨੀ ਬਾਗ ਦੀ ਸਾਂਭ ਸੰਭਾਲ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਮੁੜ ਤੋਂ ਲੋਕ ਉੱਥੇ ਆਉਣਾ ਜਾਣਾ ਸ਼ੁਰੂ ਕਰ ਸਕਦੇ ਨੇ। ਤਾਂ ਆਓ ਦੇਖਦੇ ਹਾਂ ਉੱਥੋਂ ਦੇ ਹੁਣ ਕੀ ਹਾਲਾਤ ਨੇ ਤੇ ਕਿਸ ਤਰੀਕੇ ਨਾਲ ਸਮਾਜ ਸੇਵੀ ਵੀ ਜੋ ਇਸ ਕੰਮ ਵਿੱਚ ਅੱਗੇ ਲੱਗੇ ਹੋਏ ਸੀ ਉੱਥੇ ਪਹੁੰਚੇ ਨੇ ਤੇ ਸਾਡੇ ਤੇ ਤੁਹਾਡੇ ਆਪਣੇ ਪਿਆਰੇ On Air channel ਦਾ ਧੰਨਵਾਦ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਮੈਂ ਇਸ ਵਕਤ ਖੜਾ ਹਾਂ ਕੰਪਨੀ ਬਾਗ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਬੁੱਤ ਲੱਗਾ ਮੇਰੇ ਪਿੱਛੇ, ਯਾਦਗਾਰ ਹੈ ਉਹਨਾਂ ਦੀ। ਔਰ ਇੱਥੇ ਆਲੇ ਦੁਆਲੇ ਜਿਹੜੀ ਸਾਫ਼ ਸਫਾਈ ਆ ਕਾਰਪੋਰੇਸ਼ਨ ਵੱਲੋਂ ਕਰਾਈ ਜਾ ਰਹੀ ਆ, ਪਰ ਪਹਿਲਾਂ ਕਾਫੀ ਵੱਡਾ ਇੱਥੇ ਘਾਹ ਹੋ ਗਿਆ ਸੀਗਾ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਾਰਪੋਰੇਸ਼ਨ ਦਾ ਔਰ On Air channel ਦਾ, ਜਿਨ੍ਹਾਂ ਨੇ ਇਹ ਖਬਰ ਨੂੰ ਚਲਾਇਆ ਸੀਗਾ। ਬਹੁਤ ਬਹੁਤ ਧੰਨਵਾਦ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦਾ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ, ਏਡੀ ਵੱਡੀ ਸ਼ਖਸੀਅਤ, ਤੇ ਅੱਜ ਜਿਹੜਾ ਵਾ ਇੱਥੇ ਸਾਫ਼ ਸਫਾਈ ਦਾ ਕੰਮ ਆ ਪਿਛਲੇ ਦੋ ਤਿੰਨ ਦਿਨ ਤੋਂ ਚੱਲ ਰਿਹਾ। On Air ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਪ੍ਰਸ਼ਾਸਨ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਖੈਰ, ਜੇਕਰ ਤੁਹਾਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ, ਸਾਡੇ ਤੱਕ ਆਪਣੇ ਮੁੱਦੇ ਪਹੁੰਚਾ ਸਕਦੇ ਹੋ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਡੀ ਮੁਸ਼ਕਲਾਂ ਨੂੰ ਪ੍ਰਸ਼ਾਸਨ ਦੇ ਨਾਲ ਮਿਲ ਕੇ ਹੱਲ ਕਰਨ ਦੇ ਵਿੱਚ ਸਹਿਯੋਗ ਦੇ ਸਕੀਏ। ਅੰਮ੍ਰਿਤਸਰ ਤੋਂ ਸਿਮਰਦੀਪ ਸਿੰਘ ਦੀ ਰਿਪੋਰਟ, On Air. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਵੱਲੋਂ ਕੀਤੀ ਹੋਈ ਕਵਰੇਜ ਦਾ ਅਸਰ ਦੇਖਣ ਨੂੰ ਮਿਲਦਾ ਹੈ, ਲੋਕਾਂ ਨੂੰ ਸਹੂਲਤਾਵਾਂ ਮਿਲਣ ਲੱਗ ਜਾਂਦੀਆਂ ਨੇ। ਜੇਕਰ ਲੋਕਾਂ ਦੀ ਕੋਈ ਪਰੇਸ਼ਾਨੀ ਹੈ, ਉਸ ਦੀ ਖਬਰ ਦਿਖਾਈ ਜਾਂਦੀ ਹੈ ਤਾਂ ਉਸ ਦਾ ਹੱਲ ਨਿਕਲਦਾ ਹੈ। ਇਸ ਤੋਂ ਵੱਡੀ ਖੁਸ਼ੀ ਅਦਾਰੇ ਲਈ ਵੀ ਨਹੀਂ ਹੁੰਦੀ। ਤਾਂ ਸਾਡੇ ਚੈਨਲ ਨੇ ਪ੍ਰਮੁੱਖਤਾ ਨਾਲ ਖਬਰ ਦਿਖਾਈ ਸੀ ਕੰਪਨੀ ਬਾਗ ਅੰਮ੍ਰਿਤਸਰ ਦਾ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਿਆ ਹੋਇਆ ਹੈ। ਕੰਪਨੀ ਬਾਗ ਦੇ ਵਿੱਚ ਪਹਿਲਾਂ ਲੋਕਾਂ ਦੀ ਚਹਿਲ ਪਹਿਲ ਲੱਗੀ ਹੁੰਦੀ ਸੀ, ਪਰ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਲੋਕ ਉੱਥੋਂ ਆਉਣੋਂ ਹਟ ਗਏ, ਕਿਉਂ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਮੁੜ ਤੋਂ ਲੋਕ ਉੱਥੇ ਆਉਣਾ ਜਾਣਾ ਸ਼ੁਰੂ ਕਰ ਸਕਦੇ ਨੇ। ਤਾਂ ਆਓ ਦੇਖਦੇ ਹਾਂ ਉੱਥੋਂ ਦੇ ਹੁਣ ਕੀ ਹਾਲਾਤ ਨੇ ਤੇ ਕਿਸ ਤਰੀਕੇ ਨਾਲ ਸਮਾਜ ਸੇਵੀ ਵੀ ਜੋ ਇਸ ਕੰਮ ਵਿੱਚ ਅੱਗੇ ਲੱਗੇ ਹੋਏ ਸੀ ਉੱਥੇ ਪਹੁੰਚੇ ਨੇ ਤੇ ਸਾਡੇ ਤੇ ਤੁਹਾਡੇ ਆਪਣੇ ਪਿਆਰੇ On Air channel ਦਾ ਧੰਨਵਾਦ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਇਸ ਵਕਤ ਖੜਾ ਹਾਂ ਕੰਪਨੀ ਬਾਗ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਬੁੱਤ ਲੱਗਾ ਮੇਰੇ ਪਿੱਛੇ, ਯਾਦਗਾਰ ਹੈ ਉਹਨਾਂ ਦੀ। ਔਰ ਇੱਥੇ ਆਲੇ ਦੁਆਲੇ ਜਿਹੜੀ ਸਾਫ਼ ਸਫਾਈ ਆ ਕਾਰਪੋਰੇਸ਼ਨ ਵੱਲੋਂ ਕਰਾਈ ਜਾ ਰਹੀ ਆ, ਪਰ ਪਹਿਲਾਂ ਕਾਫੀ ਵੱਡਾ ਇੱਥੇ ਘਾਹ ਹੋ ਗਿਆ ਸੀਗਾ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਾਰਪੋਰੇਸ਼ਨ ਦਾ ਔਰ On Air channel ਦਾ, ਜਿਨ੍ਹਾਂ ਨੇ ਇਹ ਖਬਰ ਨੂੰ ਚਲਾਇਆ ਸੀਗਾ। ਬਹੁਤ ਬਹੁਤ ਧੰਨਵਾਦ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦਾ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ, ਏਡੀ ਵੱਡੀ ਸ਼ਖਸੀਅਤ, ਤੇ ਅੱਜ ਜਿਹੜਾ ਵਾ ਇੱਥੇ ਸਾਫ਼ ਸਫਾਈ ਦਾ ਕੰਮ ਆ ਪਿਛਲੇ ਦੋ ਤਿੰਨ ਦਿਨ ਤੋਂ ਚੱਲ ਰਿਹਾ। On Air ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਪ੍ਰਸ਼ਾਸਨ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਖੈਰ, ਜੇਕਰ ਤੁਹਾਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ, ਸਾਡੇ ਤੱਕ ਆਪਣੇ ਮੁੱਦੇ ਪਹੁੰਚਾ ਸਕਦੇ ਹੋ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਡੀ ਮੁਸ਼ਕਲਾਂ ਨੂੰ ਪ੍ਰਸ਼ਾਸਨ ਦੇ ਨਾਲ ਮਿਲ ਕੇ ਹੱਲ ਕਰਨ ਦੇ ਵਿੱਚ ਸਹਿਯੋਗ ਦੇ ਸਕੀਏ। ਅੰਮ੍ਰਿਤਸਰ ਤੋਂ ਸਿਮਰਦੀਪ ਸਿੰਘ ਦੀ ਰਿਪੋਰਟ, On Air. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ।
ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਵੱਲੋਂ ਕੀਤੀ ਹੋਈ ਕਵਰੇਜ ਦਾ ਅਸਰ ਦੇਖਣ ਨੂੰ ਮਿਲਦਾ ਹੈ, ਲੋਕਾਂ ਨੂੰ ਸਹੂਲਤਾਵਾਂ ਮਿਲਣ ਲੱਗ ਜਾਂਦੀਆਂ ਨੇ। ਜੇਕਰ ਲੋਕਾਂ ਦੀ ਕੋਈ ਪਰੇਸ਼ਾਨੀ ਹੈ, ਉਸ ਦੀ ਖਬਰ ਦਿਖਾਈ ਜਾਂਦੀ ਹੈ ਤਾਂ ਉਸ ਦਾ ਹੱਲ ਨਿਕਲਦਾ ਹੈ। ਇਸ ਤੋਂ ਵੱਡੀ ਖੁਸ਼ੀ ਅਦਾਰੇ ਲਈ ਵੀ ਨਹੀਂ ਹੁੰਦੀ। ਤਾਂ ਸਾਡੇ ਚੈਨਲ ਨੇ ਪ੍ਰਮੁੱਖਤਾ ਨਾਲ ਖਬਰ ਦਿਖਾਈ ਸੀ ਕੰਪਨੀ ਬਾਗ ਅੰਮ੍ਰਿਤਸਰ ਦਾ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਿਆ ਹੋਇਆ ਹੈ। ਕੰਪਨੀ ਬਾਗ ਦੇ ਵਿੱਚ ਪਹਿਲਾਂ ਲੋਕਾਂ ਦੀ ਚਹਿਲ ਪਹਿਲ ਲੱਗੀ ਹੁੰਦੀ ਸੀ, ਪਰ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਲੋਕ ਉੱਥੋਂ ਆਉਣੋਂ ਹਟ ਗਏ, ਕਿਉਂਕਿ ਉੱਥੋਂ ਦੀ ਸਾਫ਼ ਸਫਾਈ ਦਾ ਧਿਆਨ ਬਿਲਕੁਲ ਵੀ ਨਹੀਂ ਰੱਖਿਆ ਜਾ ਰਿਹਾ ਸੀ। ਜਦੋਂ On Air channel ਨੇ ਇਸ ਬਾਰੇ ਕਵਰੇਜ ਕੀਤੀ ਤਾਂ ਉੱਥੋਂ ਦੇ ਸਮਾਜ ਸੇਵੀ ਨੇ ਵੀ ਸਾਡੇ ਨਾਲ ਮਿਲ ਕੇ ਗੱਲਬਾਤ ਕੀਤੀ, ਦੱਸਿਆ ਸੀ ਕਿ ਕਿੰਨੇ ਬੁਰੇ ਹਾਲਾਤ ਨੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਰੇ ਹਰ punjabi ਜਾਣਦਾ ਹੈ, ਉਹਨਾਂ ਦੇ ਰਾਜ ਬਾਰੇ ਹਰ ਕੋਈ ਜਾਣਦਾ ਹੈ ਤੇ ਉਹਨਾਂ ਦੀ ਵਿਰਾਸਤ ਨੂੰ ਸੰਭਾਲਣਾ ਹੁਣ ਸਾਡੀ ਜ਼ਿੰਮੇਵਾਰੀ ਹੈ। ਤੇ ਇਸੇ ਤੇ ਚੱਲਦਿਆਂ ਹੋਇਆਂ ਜਦੋਂ ਇਹ ਖਬਰ ਨੂੰ ਅਸੀਂ ਨਸ਼ਰ ਕੀਤਾ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਹੁਣ ਹਰਕਤ ਵਿੱਚ ਆਇਆ ਹੈ। ਉਹਨਾਂ ਵੱਲੋਂ ਕੰਪਨੀ ਬਾਗ ਦੀ ਸਾਂਭ ਸੰਭਾਲ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਮੁੜ ਤੋਂ ਲੋਕ ਉੱਥੇ ਆਉਣਾ ਜਾਣਾ ਸ਼ੁਰੂ ਕਰ ਸਕਦੇ ਨੇ। ਤਾਂ ਆਓ ਦੇਖਦੇ ਹਾਂ ਉੱਥੋਂ ਦੇ ਹੁਣ ਕੀ ਹਾਲਾਤ ਨੇ ਤੇ ਕਿਸ ਤਰੀਕੇ ਨਾਲ ਸਮਾਜ ਸੇਵੀ ਵੀ ਜੋ ਇਸ ਕੰਮ ਵਿੱਚ ਅੱਗੇ ਲੱਗੇ ਹੋਏ ਸੀ ਉੱਥੇ ਪਹੁੰਚੇ ਨੇ ਤੇ ਸਾਡੇ ਤੇ ਤੁਹਾਡੇ ਆਪਣੇ ਪਿਆਰੇ On Air channel ਦਾ ਧੰਨਵਾਦ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਇਸ ਵਕਤ ਖੜਾ ਹਾਂ ਕੰਪਨੀ ਬਾਗ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ।